ਲਓ ਜੀ, ਨੈਕਸਟ ਡੇ ਵਲੌਗ ਸਟਾਰਟ ਹੋ ਗਿਆ। ਜਿੱਦਾਂ ਹੁਣ ਰਾਤ ਹੈ, ਮੈਗੀ ਬਣਦੀ, ਮੈਗੀ ਬਣਾ ਰਹੇ ਆ। ਹਾਂਜੀ।
ਬਸ ਰੋਟੀ ਪਾਣੀ ਦੀ ਤਿਆਰੀ ਹੈ ਜੀ ਹੁਣ। ਗਾਣੇ ਸੁਣਦੇ ਆ ਵਧੀਆ, ਬੱਬੂ ਮਾਨ ਚੱਲਦਾ, ਬੱਬੂ ਮਾਨ ਸਾਹਿਬ।
ਬਾਕੀ ਸਵੇਰੇ ਦਿਖਾਵਾਂਗੇ।
ਬਾਕੀ ਮਾਰਨਿੰਗ ਦਿਖਾਵਾਂਗੇ।
ਕਰੋ ਚੈੱਕ। ਸਭ ਕੁਝ ਕਰਨਾ ਪੈਂਦਾ ਮਿੱਤਰੋ। ਉੱਠ ਖੜੇ ਆ ਜੀ, ਬੁਰਸ਼ ਚੱਲਦਾ। ਬਸ ਕੱਪੜੇ ਕੁੱਪੜੇ ਤਿਆਰ ਆ, ਨਹਾ ਧੋ ਕੇ ਮੱਥਾ ਟੇਕੀਏ ਤੇ ਉਸ ਤੋਂ ਬਾਅਦ ਆ ਵਿਊ ਚੈੱਕ ਕਰਾਈਏ ਬਾਹਰਲਾ ਤੁਹਾਨੂੰ ਜਰਾ। ਆ ਕਰੋ ਚੈੱਕ, ਬਾਕੀ ਦਿਖਾਵਾਂਗੇ। ਕੱਪੜੇ ਕੁੱਪੜੇ ਪਾ ਕੇ ਫੇਰ ਆਪਾਂ ਆ ਬੁਰਸ਼ ਕਰਦਾ ਹੁਣ ਬੰਦਾ ਸਾਡਾ, ਫਿਰ ਨਹਾ ਕੇ ਫਿਰ ਚੱਲੀਏ, ਤੁਹਾਨੂੰ ਦਿਖਾਵਾਂਗੇ। ਚੈੱਕ ਕਰੋ, ਖਲਾਰਾ ਜਿਹਾ ਪਾਇਆ ਹੈ, ਹੁਣ ਕੱਪੜੇ ਕੁੱਪੜੇ ਪਾਵਾਂਗੇ, ਫੇਰ ਦਿਖਾਉਣੇ ਤੁਹਾਨੂੰ। ਬਾਕੀ ਦਾ ਵਲੌਗ ਚੈੱਕ ਕਰੀ ਜਾਓ। ਅੱਛਾ, ਓਕੇ, ਬਾਏ ਬਾਏ। ਮੈਗੀ ਬਣਦੀ ਹੈ ਜੀ, ਮੈਗੀ ਖਾ ਕੇ ਤੇ ਉਸ ਤੋਂ ਬਾਅਦ ਫਿਰ ਆਪਾਂ ਗੁਰੂ ਘਰ ਦਰਸ਼ਨ ਕਰਨ ਜਾਵਾਂਗੇ ਤੇ ਉੱਥੇ ਤੁਹਾਨੂੰ ਦਿਖਾਵਾਂਗੇ। ਪਹਿਲਾਂ ਥੋੜ੍ਹਾ ਜਿਹਾ ਖਾ ਪੀ ਲਈਏ, ਚਾਹ ਪੀ ਲਈ ਅਸੀਂ, ਤਿੰਨ ਗਲਾਸ ਪੀ ਲਏ ਚਾਹ ਦੇ। ਹਾਂਜੀ।
ਬਸ ਤਿਆਰੀ ਹੋ ਰਹੀ ਹੈ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੀ, ਤੇ ਟੇਕ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਬਾਕੀ ਨਹਾ ਧੋ ਕੇ ਇਸ਼ਨਾਨ ਕਰ ਲਿਆ।
ਨਹਾ ਧੋ ਕੇ ਇਸ਼ਨਾਨ ਕਰ ਲਿਆ ਤੇ ਬਾਕੀ ਹੁਣ ਸਾਡੀ ਮੈਗੀ ਬਣ ਜਾਵੇ, ਮੈਗੀ ਖਾ ਕੇ ਫਿਰ ਅਸੀਂ ਜਿੱਦਾਂ ਬਾਹਰ ਦਾ ਥੋੜ੍ਹਾ ਜਿਹਾ ਵਿਊ ਦਿਖਾਵਾਂਗੇ ਤੁਹਾਨੂੰ। ਉਸ ਤੋਂ ਬਾਅਦ ਗੁਰੂ ਘਰ ਜਾਵਾਂਗੇ। ਗੁਰੂ ਘਰ ਜਾ ਕੇ ਜੋ ਇਤਿਹਾਸ ਆ, ਜੋ ਗਰਮ ਪਾਣੀ ਵਾਲਾ, ਉਹ ਵੀ ਤੁਹਾਨੂੰ ਦਿਖਾਵਾਂਗੇ ਸਾਰਾ, ਜਾਣੀ ਕਿ ਬਲੌਗ ਦੇ ਵਿੱਚ ਦਿਖਾਵਾਂਗੇ। ਬਲੌਗ 'ਚ ਬਣੇ ਰਹੋ। ਜੇ ਬਲੌਗ ਵਧੀਆ ਲੱਗਦਾ ਤਾਂ ਜਰੂਰ ਆਪਣਾ ਕੀਮਤੀ ਕਮੈਂਟ ਦੱਸਿਆ ਕਰੋ। ਹਾਂਜੀ।
ਜੇ ਕੋਈ ਗਲਤ ਸ਼ਬਦ ਵੀਡੀਓ ਵਿੱਚ ਬੋਲ ਹੁੰਦਾ ਹੈ ਤਾਂ ਸਾਨੂੰ ਮਾਫ ਕਰ ਦਿਓ। ਪਹਿਲਾ ਬਲੌਗ ਆ ਜੀ ਸਾਡਾ, ਥੋੜ੍ਹਾ ਜਿਹਾ ਗਲਤੀਆਂ ਹੁੰਦੀਆਂ ਵਿੱਚ ਜੀ।
ਸਾਨੂੰ ਇੰਨਾ ਪਤਾ ਨਹੀਂ
ਛੋਟੇ ਬੱਚੇ ਸਮਝ ਕੇ, ਛੋਟੇ ਭਰਾ ਸਮਝ ਕੇ ਮਾਫ ਕਰ ਦਿਓ ਜੀ।
ਚਲੋ ਠੀਕ ਹੈ, ਬਾਕੀ ਤੁਹਾਨੂੰ ਅੱਗੇ ਮਿਲਦੇ ਹਾਂ। ਲਓ ਜੀ, ਤਿਆਰੀ ਹੁਣ ਹੋ ਚੁੱਕੀ ਆ, ਪੱਗ ਬੰਨ੍ਹ ਲਈ ਆ, ਤਿਆਰੀ ਆ ਜੀ।
ਹਾਂਜੀ ਹਾਂਜੀ, ਫੁੱਲ ਤਿਆਰੀ ਆ ਜੀ। ਸਮਾਨ ਸਮੂਨ ਆਪਣਾ ਕਰਦੇ ਆ ਪੈਕ, ਮੱਥਾ ਟੇਕ ਕੇ ਆਪਾਂ ਗੁਰਦੁਆਰਾ
ਮੈਗੀ ਚੈੱਕ ਕਰੋ, ਮੈਗੀ।
ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਘਰ ਵੱਲ ਨੂੰ ਚਾਲੇ ਪਾਵਾਂਗੇ ਜੀ।
ਬਣੇ ਰਹੋ ਸਾਡੇ ਨਾਲ, ਤੁਹਾਨੂੰ ਦਿਖਾਵਾਂਗੇ ਜਿੱਦਾਂ ਜਿੱਦਾਂ ਵੀ ਆਪਾਂ ਜਿੱਥੇ ਜਿੱਥੇ ਵੀ ਜਾਵਾਂਗੇ। ਤੇ ਚਲੋ ਹੁਣ ਬਾਕੀ ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ। ਇੱਥੇ ਜਿੱਦਾਂ ਠੰਡ ਤਾਂ ਹੈਗੀ ਆ, ਮਤਲਬ ਕਿ ਨਾ ਜਿੱਦਾਂ ਕੋਰਾ ਟਾਈਪ ਠੰਡ ਹੁੰਦੀ ਆ। ਦੇਖੋ ਇੱਕ ਮਿੰਟ, ਹਾਂ ਦੇਖੋ ਵੀ, ਕਿਆ ਬਾਤ ਹੈ, ਆ ਚੈੱਕ ਕਰੋ।
ਵਿਊ ਕਿੰਨਾ ਵਧੀਆ ਆ, ਥੱਲੇ ਚੈੱਕ ਕਰੋ, ਆਹ ਕਰੋ ਚੈੱਕ। ਬਾਕੀ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ। ਹੁਣ ਜਿੱਦਾਂ ਸਮਾਨ ਸਮੂਨ ਬੰਦਾ ਸਾਡਾ ਪੈਕਿੰਗ ਕਰਨ ਲੱਗੇ ਹੋ, ਮੱਥਾ ਟੇਕ ਕੇ ਵੀ ਅਸੀਂ ਨਾ ਚੱਲ ਪੈਣਾ ਇੱਥੋਂ। ਆਹ ਪਹਾੜ ਬਾਬੇ ਬਹੁਤ ਵਧੀਆ, ਦੇਖੋ ਮੈਨੂੰ ਪਹਾੜ ਬੜੇ ਪਸੰਦ ਆ। ਜ਼ੂਮ ਕਰਕੇ ਦਿਖਾਉਣਾ, ਜ਼ੂਮ ਪਹਿਲੇ ਕੈਮਰੇ 'ਚ ਹੁੰਦਾ ਨਹੀਂ, ਪਰ ਫਿਰ ਵੀ ਚੈੱਕ ਕਰੋ। ਆ ਕਰੋ ਚੈੱਕ ਪਹਾੜ, ਕਿਆ ਬਾਤ ਹੈ। ਇੱਧਰ ਨਾ ਜਿੱਦਾਂ ਆਪਾਂ ਆਏ ਆ ਰੋਡ ਤੋਂ, ਸਾਰੇ ਇੱਦਾਂ ਪਹਾੜੇ ਪਹਾੜ ਆ ਉੱਚੇ ਉੱਚੇ। ਆਹ ਚੈੱਕ ਕਰੋ ਇੱਧਰ ਜਿੱਥੇ ਅਸੀਂ ਹੈਗੇ ਆ, ਇਹ ਵਿਊ ਆ। ਵਧੀਆ ਵੈਸੇ ਸਿਸਟਮ ਇੱਧਰ। ਆਹ ਰੂਮ ਹੈ ਸਾਡਾ ਗਰੀਬਾਂ ਦਾ, ਇੱਕ ਰਾਤ ਕੱਟਣ ਲਈ ਜਿੱਥੇ ਸਾਨੂੰ ਮਿਲੀ। ਬਾਕੀ ਆ ਸਾਡਾ ਚਾਹ ਪੀ ਲਈ ਆ ਤਿੰਨ ਕੱਪ, ਦੋ ਸਾਡੇ ਬੰਦੇ ਨੇ ਪੀਤੇ, ਇੱਕ ਮੈਂ ਪੀਤਾ। ਤੇ ਹੁਣ ਅਸੀਂ ਗੁਰੂ ਘਰ ਮੱਥਾ ਟੇਕ ਕੇ ਤੁਰ ਪੈਣਾ, ਚੱਲ ਜਾਣਾ ਇੱਥੋਂ। ਫੇਰ ਅੱਗੇ ਜਾ ਕੇ ਤਾਂ ਦੇਖਾਂਗੇ ਕਿੱਥੇ ਦਾ ਪਲਾਨ ਬਣਦਾ। ਮਣੀਕਰਨ ਸਾਹਿਬ ਕਰੋ ਚੈੱਕ। ਕੁਛ ਦੱਸਣਾ ਚਾਹੋਗੇ ਜੀ?
ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਆ ਜੀ। ਮਾਰਨਿੰਗ ਦਾ ਟਾਈਮ ਹੈ, 9:30 ਹੋ ਗਏ ਆ ਜੀ। ਦਰਸ਼ਨ ਕਰਕੇ ਗੁਰਦੁਆਰਾ ਸਾਹਿਬ ਫੇਰ ਘਰ ਵੱਲ ਨੂੰ ਚੱਲੇ ਪਾਵਾਂਗੇ।
ਆ ਜਾਓ ਜੀ।
ਕਰੋ ਦਰਸ਼ਨ ਜੀ।
ਇੱਥੇ ਖੁੱਲ੍ਹਣੇ ਪੈਣੇ ਆਪਾਂ ਨੂੰ ਨਾ।
ਨਹੀਂ, ਅੱਗੇ ਜਾਣਾ, ਅੱਗੇ ਜਾਣਾ ਜੀ।
ਅੱਛਾ, ਉੱਧਰੋਂ? ਹਾਂ। ਉਹਦੇ ਉੱਪਰ ਰੱਖ ਕੈਮਰਾ। ਉੱਧਰ ਜਾ ਹੁਣ ਥੱਲੇ ਕਿ ਉੱਪਰੋਂ?
ਇੱਥੋਂ।
ਗੁਰੂ ਘਰ ਦਰਸ਼ਨ ਕਰ ਲਏ, ਮੱਥਾ ਟੇਕ ਲਿਆ ਤੇ ਵੱਡੇ ਸਾਡੇ ਕਰਮ ਨੇ, ਅੱਜ ਸੰਗਰਾਂਦ ਵਾਲੇ ਦਿਨ ਮਹਾਰਾਜ ਦੇ ਦਰਸ਼ਨ ਹੋਏ ਨੇ। ਤੇ ਬਾਕੀ ਬਾਹਰ ਦਿਖਾਵਾਂਗੇ ਹੁਣ। ਪ੍ਰਸ਼ਾਦਾ ਛਕਦੇ ਜੀ, ਪ੍ਰਸ਼ਾਦਾ।
ਦਰਸ਼ਨ, ਗਰਮ ਪਾਣੀ। ਇੱਧਰ ਨੂੰ ਚੱਲਦੇ ਆ। ਲਓ ਜੀ, ਭਾਫਾਂ ਉੱਡਦੀਆਂ ਇੱਥੇ, ਮਹਾਰਾਜ ਦੀ ਕਿਰਪਾ। ਗਰਮ ਪਾਣੀ, ਸਤਿਗੁਰ ਦੀ ਕਿਰਪਾ। ਕਰੋ ਜੀ ਚੈੱਕ। ਤੇ ਵਿਊ ਵੀ ਚੈੱਕ ਕਰੋ, ਕਿੰਨਾ ਵਧੀਆ ਵਧੀਆ ਵਿਊ ਆ ਰਿਹਾ ਇੱਧਰ। ਵਾਹਿਗੁਰੂ, ਮਿਹਰ ਮਿਹਰ। ਦੇਖੋ, ਕਰੋ ਜੀ ਚੈੱਕ। ਸਾਡੀ ਕੋਸ਼ਿਸ਼ ਹੈ ਤੁਹਾਨੂੰ ਸਾਰਾ ਕੁਝ ਦਿਖਾਇਆ ਜਾਵੇ, ਕਿਉਂਕਿ ਜਿਹੜੇ ਨਹੀਂ ਆਏ ਉਹ ਘਰ ਬੈਠੇ ਦਰਸ਼ਨ ਕਰ ਸਕਦੇ ਆ ਮਹਾਰਾਜ ਦੇ ਦਰਬਾਰ ਦੇ। ਦੇਖੋ ਜੀ, ਮਨੀਕਰਨ ਸਾਹਿਬ ਗੁਰੂ ਘਰ। ਵਾਹਿਗੁਰੂ, ਵਾਹਿਗੁਰੂ। ਗਰਮ ਪਾਣੀ ਦੀ ਬਣਾ ਦਵਾਂ ਥੋੜ੍ਹੀ ਜਿਹੀ। ਹਾਂਜੀ।
ਕਰੋ ਦਰਸ਼ਨ ਜੀ।
ਵਾਹ, ਵਿਊ ਬੜਾ ਵਧੀਆ। ਇੱਧਰ, ਇੱਧਰ ਏਦਾਂ ਕਰੀਂ, ਫੜੀਂ ਕੈਮਰਾ ਫੜੀਂ।
ਵਿਊ ਬਹੁਤ ਵਧੀਆ।
ਲਓ ਜੀ, ਪਹੁੰਚ ਚੁੱਕੇ ਆ, ਚੈੱਕ ਕਰੋ। ਇੱਧਰ ਵੀ ਕੈਮਰਾ ਮਾਰ ਕੇ ਦਿਖਾ ਇੱਧਰ। ਪਾਣੀ ਗਰਮ ਆ ਰਿਹਾ ਜੀ। ਗਰਮ ਹੀ ਹੋਣਾ ਨਾ। ਜੇ ਇੱਧਰ, ਜੇ ਸਾਡਾ ਵਲੌਗ ਵਧੀਆ ਲੱਗਾ, ਇਹਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਜਿੰਨਾ ਕੁ ਸਾਡੇ ਕੋਲ ਕੋਸ਼ਿਸ਼ ਹੋਈ, ਅਸੀਂ ਉਨਾ ਕੁ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਕਰਵਾਏ। ਤੇ ਬਾਕੀ ਹੋਰ ਅੱਗੇ ਜੇ ਬਣਿਆ ਸਾਡਾ ਵਿਚਾਰ ਤਾਂ ਹੋਰ ਵਲੌਗ ਅੱਗੇ ਕੰਟੀਨਿਊ ਕਰਾਂਗੇ। ਤੇ ਜਦ ਤੱਕ ਜੇ ਤੁਹਾਨੂੰ ਆਹ ਵਧੀਆ ਲੱਗਦਾ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਉਹ ਪਹਾੜੀਆਂ ਬਣਾ ਦੇ।
ਲਓ ਜੀ, ਕਰੋ ਦਰਸ਼ਨ। ਧੁੱਪ ਨਿਕਲ ਆਈ ਆ। ਠੀਕ ਹੈ। ਹਾਂਜੀ, क्या देख रहे हैं जी?
ਬਸ ਥੱਲੇ ਪਾਣੀ ਦੇਖਦੇ ਜੀ। ਸਰੋਵਰ ਸਾਹਿਬ ਕਿੱਦਾਂ ਕਿੱਦਾਂ ਨਹਾਉਂਦੇ ਆ।
ਉਹ ਦੇਖੋ।
ਇੱਧਰ ਨੂੰ ਆ ਜਾਓ, ਜ਼ੂਮ ਕਰਕੇ ਦਿਖਾ ਦਿਓ।
ਸਰੋਵਰ ਸਾਹਿਬ ਗੁਰਦੁਆਰਾ ਨਾਲ ਹੀ ਹੈ ਜੀ। ਸਰ, ਦੱਸੋ ਕੁਛ।
ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਜੀ। ਹੁਣ ਘਰ ਨੂੰ ਚਾਲੇ ਪਾਉਣ ਲੱਗੇ ਆ। ਸਮਾਨ ਸਮੂਨ ਲੈ ਕੇ, ਸਮਾਨ ਸਮੂਨ ਮੋਟਰਸਾਈਕਲ ਨਾਲ ਬੰਨ੍ਹ ਕੇ।
ਬਸ ਫਿਰ ਚੱਲੀਏ।
ਹਾਂ।
ਤੇ ਧੁੱਪ ਨਿਕਲ ਆਈ ਇੱਧਰ ਵੈਸੇ।
ਬਹੁਤ ਸੋਹਣੀ ਨਿਕਲੀ ਆ।
ਇੰਨੀ ਵੈਸੇ ਸਾਡੇ ਹਿਸਾਬ ਨਾਲ ਇੰਨੀ ਠੰਡ ਹੈ ਨਹੀਂ ਜਿੰਨੀ ਅਸੀਂ ਸੋਚ ਕੇ ਆਏ ਸੀ।
ਹਜੇ ਪੈਣੀ ਕਹਿੰਦੇ 11ਵੇਂ ਜਾਂ 12ਵੇਂ ਮਹੀਨੇ।
ਮੈਂ ਕਿਹਾ ਜਿੰਨੀ ਠੰਡ ਆਪਾਂ ਸੋਚ ਕੇ ਆਏ ਸੀ ਉਨੀ ਹੈ ਨਹੀਂ।
12ਵੇਂ ਕਿਤੇ ਲਾਸਟ ਵਿੱਚ ਪੈ ਰਹੀ, ਪੈਂਦੀ ਨਹੀਂ ਸਨੋ ਨਹੀਂ ਪੈਂਦੀ।
ਸਨੋ ਤਾਂ ਪੈਣੀ ਹੈ ਇੱਥੇ, ਪਰ ਵੈਸੇ ਠੰਡ ਇੰਨੀ ਹੈ ਨਹੀਂ। ਵਧੀਆ ਮਾਹੌਲ ਵਧੀਆ, ਜਿੱਦਾਂ ਕਿ ਪਹਾੜੀ ਇਲਾਕਾ ਨਾ, ਜਿੱਦਾਂ ਵਧੀਆ ਹੈ ਸਿਸਟਮ, ਸਕੂਨ ਜਿਹਾ ਵਾਲਾ।
ਜਾਂਦੇ ਹੋਏ ਦਰਸ਼ਨ ਕਰਾਵਾਂਗੇ ਤੁਹਾਨੂੰ, ਰੁਕ ਰੁਕ ਕੇ ਜਾਵਾਂਗੇ।
ਮਨੀਕਰਨ ਸਾਹਿਬ ਦਾ ਸਾਡਾ ਇੰਨਾ ਕੁ ਹੀ ਵਲੌਗ ਸੀ ਤੇ ਬਾਕੀ ਤੁਹਾਨੂੰ ਨੈਕਸਟ ਵਲੌਗ ਨੈਕਸਟ ਵਲੌਗ ਦਿਖਾਵਾਂਗੇ।
ਬਾਕੀ ਬਲੌਗਾਂ 'ਚ ਵੀ ਪਿਆਰ ਕਰਿਓ।
ਇਹ ਵਲੌਗ ਅਸੀਂ ਨੂੰ ਪਾ ਕੇ ਹੁਣ ਅਗਲਾ ਵਲੌਗ ਸਟਾਰਟ ਕਰਾਂਗੇ। Thank you. ਅਗਲੇ ਵਲੌਗ ਦੀ ਚੈੱਕ ਫਿਰ ਤੁਹਾਨੂੰ ਦਿਖਾਵਾਂਗੇ ਅਸੀਂ।